ਦੁਨੀਆ ਤੇ ਆਏ ਓ ਦੇਵੀ ਦੇਵਤੇ ਬਥੇਰੇ ਨੇ, ਦੁਨੀਆ ਤੇ ਆਏ ਦੇਵੀ ਦੇਵਤੇ ਬਥੇਰੇ ਨੇ, ਪਰ ਮਾਤਾ ਪਿਤਾ ਪੁੱਤ ਤਾਂ ਸ਼ਹੀਦ ਹੋਏ ਤੇਰੇ ਨੇ। ਦੁਨੀਆ ਤੇ ਆਏ ਦੇਵੀ ਦੇਵਤੇ ਬਥੇਰੇ ਨੇ, ਪਰ ਮਾਤਾ ਪਿਤਾ ਪੁੱਤ ਤਾਂ ਸ਼ਹੀਦ ਹੋਏ ਤੇਰੇ ਨੇ। ਮੋਰਿੰਡੇ ਵਾਲਾ ਵੱਲ ਤੇਰੇ ਚਰਨਾਂ 'ਚ ਆ ਗਿਆ, ਵਾਜਾਂ ਵਾਲਾ ਮਾਹੀ ਚੱਲ ਪਟਨੇ 'ਚ ਆ ਗਿਆ। ਦੇ ਕੇ ਦੀਦਾਰ ਸਾਰਾ ਜੱਗ ਰੁਸ਼ਨਾ ਗਿਆ, ਵਾਜਾਂ ਵਾਲਾ ਮਾਹੀ ਅੱਜ ਪਟਨੇ 'ਚ ਆ ਗਿਆ, ਵਾਜਾਂ ਵਾਲਾ ਮਾਹੀ ਅੱਜ ਪਟਨੇ 'ਚ ਆ।